ਪਾਤਸ਼ਾਹ ਕੱਚੀ ਗੜ੍ਹੀ ਦੇ ਵਿੱਚ ਬੈਠੇ ਹੋਏ ਨੇ। ਸਤਿਗੁਰਾਂ ਨੇ ਕਿਹਾ, ਭਾਈ ਦੀਵਾਨ ਸ਼ੁਰੂ ਕਰ ਦਿਓ। ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ। ਤਾਂ ਇਧਰ ਇੱਕ ਸਿੰਘ ਜਿਹੜਾ ਉੱਚੀ ਥਾਂ ਤੇ ਵੇਂਹਦਾ ਸੀ ਦੁਸ਼ਮਣ ਦੀ ਫੌਜ ਨੂੰ, ਉਹ ਆ ਕੇ ਕਹਿੰਦਾ, ਸੱਚੇ ਪਾਤਸ਼ਾਹ ਜੀ, ਦੁਸ਼ਮਣ ਦੀ ਫੌਜ ਘੇਰਾ ਪਾ ਰਹੀ ਆਪਣੀ ਗੜ੍ਹੀ ਨੂੰ, ਟਿੱਡੀ ਦਲ ਦੀ ਤਰ੍ਹਾਂ ਆ ਗਏ ਨੇ। ਪਹਿਲਾਂ ਮੈਂ ਸੋਚਿਆ ਜਾ ਕੇ ਭਜਾ ਆਵਾਂ, ਮੁੜ ਕੇ ਮੈਂ ਸੋਚਿਆ ਵੀ ਗੁਰੂ ਦੀ ਆਗਿਆ ਨਹੀਂ, ਗੁਰੂ ਦੀ ਆਗਿਆ ਤੋਂ ਜਾਣ ਬਿਨਾਂ ਜਾਣਾ ਜਿਹੜਾ ਇਹ ਗੁਸਤਾਖੀ ਹੈ, ਇਹ ਗਲਤੀ ਹੈ। ਮਹਾਰਾਜ ਮੈਂ ਤਾਂ ਨਹੀਂ ਗਿਆ। ਹੁਣ ਸੇਵਕ ਨੂੰ ਕੀ ਹੁਕਮ ਹੈ? ਆਗਿਆ ਕਰੋ, ਕਹੋ ਤਾਂ ਜਿਹੜੇ ਇਹਨਾਂ ਦੇ ਜਰਨੈਲ ਨੇ ਉਹਨਾਂ ਨੂੰ ਪਕੜ ਕੇ ਬੰਨ੍ਹ ਕੇ ਲੈ ਆਵਾਂ, ਵਜ਼ੀਰ ਖਾਂ ਦਾ ਸਿਰ ਕੱਟ ਕੇ ਲੈ ਆਵਾਂ। ਗੁਰੂ ਸੁਣ ਕੇ ਬੜੇ ਹੱਸੇ, ਕਹਿਣ ਲੱਗੇ ਮੈਨੂੰ ਇਹੋ ਜਿਹੇ ਹੀ ਖਾਲਸੇ ਦੀ ਲੋੜ ਹੈ। ਕਹਿਣ ਲੱਗਾ, ਮਹਾਰਾਜ ਤੁਹਾਡਾ ਹੁਕਮ ਹੋਵੇ, ਜਿਹੜਾ ਤੁਸੀਂ ਬਚਨ ਕੀਤਾ ਹੈ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਉਹ ਮੈਂ ਕਰਕੇ ਵਿਖਾ ਦਿਆਂ। ਸੱਚੇ ਪਾਤਸ਼ਾਹ ਨੇ ਭੋਗ ਪਵਾਇਆ। ਫਿਰ ਸਤਿਗੁਰਾਂ ਸਿੰਘਾਂ ਨੂੰ ਤਿਆਰ ਕਰਨਾ ਸੀ। ਮਹਾਰਾਜ ਕਹਿਣ ਲੱਗੇ, ਖਾਲਸਾ ਜੀ ਹੁਣ ਪਰਖ ਦੀ ਘੜੀ ਆ ਗਈ ਹੈ, ਦਸ ਲੱਖ ਫੌਜ ਆਈ ਹੈ, ਢਾਈ ਢਾਈ ਹਜ਼ਾਰ ਤੁਹਾਡੇ ਚਾਲੀਆਂ ਦੇ ਵੰਡੇ ਆਉਂਦਾ ਹੈ, ਤੇ ਤੁਸੀਂ ਗੜ੍ਹੀ ਚੋਂ ਬਾਹਰ ਨਿਕਲ ਕੇ ਜੰਗ ਕਰਨਾ ਹੈ, ਇਹਨਾਂ ਨਾਲ ਲੋਹੇ ਨਾਲ ਲੋਹਾ ਲੈਣਾ ਹੈ। ਸੱਤ ਵਜਨ ਸੱਚੇ ਪਾਤਸ਼ਾਹ ਗੁਰੂ ਨੇ ਗਿਆਨ ਦੇ ਕੇ ਤਿਆਰ ਕਰਕੇ ਖਾਲਸੇ ਨੂੰ ਤਿਆਰ ਬਰ ਤਿਆਰ ਕਰ ਦਿੱਤਾ। ਔਰ ਜਦੋਂ ਤਿਆਰ ਬਰ ਤਿਆਰ ਖਾਲਸਾ ਹੋ ਗਿਆ, ਇੰਨੇ ਚਿਰ ਨੂੰ ਸਤਿਗੁਰਾਂ ਨੇ ਪੰਜ ਪੰਜ ਸਿੰਘਾਂ ਨੂੰ ਜਥਾ ਬਣਾ ਕੇ ਕਿਲੇ ਚੋਂ ਬਾਹਰ ਕੱਢ ਕੇ ਗੜ੍ਹੀ ਚੋਂ ਬਾਹਰ ਕੱਢ ਲੈ, ਲੜਾਉਣਾ ਸ਼ੁਰੂ ਕਰ ਦਿੱਤਾ। ਉਦੋਂ ਫਿਰ ਬਾਬਾ ਅਜੀਤ ਸਿੰਘ ਸਾਹਿਬ ਕਹਿਣ ਲੱਗੇ, ਪਿਤਾ ਜੀ ਸਾਨੂੰ ਵੀ ਆਗਿਆ ਦਿਓ, ਅਸੀਂ ਵੀ ਸ਼ਹੀਦੀ ਪਾਈਏ। ਗੁਰੂ ਕਹਿਣ ਲੱਗੇ, ਜਾਓ ਤੁਸੀਂ ਵੀ ਧਰਮ ਤੋਂ ਕੁਰਬਾਨ ਹੋ ਜਾਓ। ਉੱਥੇ ਕਵੀ ਲਿਖਦਾ ਹੈ ਕਿ ਗੋਬਿੰਦ ਕੇ ਦਿਲਾਵਰ ਕਿਲੇ ਸੇ ਨਿਕਲੇ ਆਏ, ਵੋ ਦੇਖੀਏ ਸਰਕਾਰ ਕਿਲੇ ਸੇ ਨਿਕਲੇ ਆਏ, ਪੈ ਘੋੜੇ ਸੇ ਅਸਵਾਰ ਕਿਲੇ ਸੇ ਨਿਕਲੇ ਆਏ, ਲੈ ਹਾਥੋਂ ਮੇਂ ਤਲਵਾਰ ਕਿਲੇ ਸੇ ਨਿਕਲੇ ਆਏ। ਕਿਸ ਮੂੰਹ ਸੇ ਕਰੂੰ ਤੇਗ ਖਮਦਾਰ ਕੀ ਤਾਰੀਫ, ਗੋਬਿੰਦ ਕੀ ਬਖਸ਼ੀ ਹੋਈ ਤਲਵਾਰ ਕੀ ਤਾਰੀਫ। ਦੁਸ਼ਮਣਾਂ ਵਿੱਚ ਜਦੋਂ ਆ ਕੇ ਸਾਹਿਬਜ਼ਾਦਾ ਜੀ ਵੜੇ, ਆਊ ਲਾ ਦਿੱਤੇ, ਸੱਥਰਾਂ ਦੀ ਤਰ੍ਹਾਂ ਵਿਛਾ ਕੇ ਢੇਰਾਂ ਦੇ ਢੇਰ ਲਾ ਦਿੱਤੇ। ਦੁਸ਼ਮਣ ਕਹਿਣ ਲੱਗੇ, ਇਹ ਗੁਰੂ ਗੋਬਿੰਦ ਸਿੰਘ ਆਪ ਆਇਆ ਜੇ। ਦੂਜਾ ਕਹਿੰਦਾ ਨਹੀਂ, ਇਹ ਕੋਈ ਜਿੰਨ ਭੂਤ ਗੁਰੂ ਨੇ ਭੇਜਿਆ ਜੇ ਸ਼ਕਤੀ ਦੇ ਕੇ, ਨਹੀਂ ਤੇ ਇੰਨੀ ਤਲਵਾਰ ਨਹੀਂ ਚੱਲ ਸਕਦੀ, ਅਸਮਾਨੀ ਬਿਜਲੀ ਦੀ ਤਰ੍ਹਾਂ ਕੱਟੀ ਜਾਂਦੀ ਹੈ। ਇਹ ਕਹਿੰਦਾ ਨਹੀਂ, ਦੇਵ ਸ਼ਕਤੀ ਭੇਜੀ ਹੈ ਗੁਰੂ ਨੇ, ਉਹਦੇ ਨਾਲ ਤੁਹਾਨੂੰ ਕਟਾ ਰਿਹਾ। ਚੌਥਾ ਕਹਿੰਦਾ ਨਹੀਂ, ਗੁਰੂ ਗੋਬਿੰਦ ਸਿੰਘ ਆਪ ਖੁਦ ਆਏ ਨੇ। ਸਾਹਿਬਜ਼ਾਦਾ ਉੱਚੀ ਜੀ ਕਹਿਣ ਲੱਗੇ, ਮੈਂ ਆਪਣੇ ਪਿਤਾ ਦੀ ਬਰਾਬਰੀ ਨਹੀਂ ਕਰ ਸਕਦਾ, ਮੈਂ ਆਪਣੇ ਪਿਤਾ ਦੀ ਰੀਸ ਨਹੀਂ ਕਰ ਸਕਦਾ, ਪਰ ਉਹਨਾਂ ਦੇ ਦੱਸੇ ਪਾਏ ਪੂਰਨਿਆਂ ਤੇ ਚੱਲ ਕੇ ਤੁਹਾਡਾ ਨਾਸ ਕਰ ਸਕਦਾ ਹਾਂ।
ਫਿਰ ਕੀ ਹੋਇਆ? ਜੰਗ ਸ਼ੁਰੂ ਹੋ ਗਈ ਤੇ ਅੱਗੇ ਲਿਖਦੇ ਨੇ, ਸਾਹਿਬਜ਼ਾਦਾ ਜੀ ਨੇ ਭਾਗੜਥੀ ਮਚਾ ਦੀ, ਭਾਜੜਾਂ ਪਾਤੀਆਂ ਦੁਸ਼ਮਣਾਂ ਵਿੱਚ। ਇਹ ਫੌਜ ਭਗਾ ਦੀ, ਕਭੀ ਉਹ ਫੌਜ ਭਗਾ ਦੀ। ਐ ਨੂੰ ਜਾਂਦੇ ਨੇ, ਐ ਨੂੰ ਅੱਗੇ ਲਾ ਲੈਂਦੇ ਨੇ, ਇਧਰ ਨੂੰ ਜਾਂਦੇ ਨੇ, ਇਧਰ ਨੂੰ ਅੱਗੇ ਲਾ ਲੈਂਦੇ ਨੇ। ਬੜ ਕਰ ਤਵੱਕੋਂ ਸੇ ਸ਼ੁਜਾਇਤ ਜੋ ਦਿਖਾ ਦੀ, ਦਲੇਰੀ ਨਾਲ, ਸੂਰਮਤਾਈ ਨਾਲ ਬਹਾਦਰੀ ਵਿਖਾਈ ਸਾਹਿਬਜ਼ਾਦਾ ਜੀ। ਸਤਿਗੁਰੂ ਜੀ ਕਿਲੇ ਵਿੱਚ ਬੈਠੇ ਸੀ ਕੱਚੀ ਗੜੀ 'ਚ। ਕਹਿੰਦੇ ਸਤਿਗੁਰ ਨੇ ਵਹੀ ਸੇ ਕਿਲਾ ਸੇ ਬੇਟੇ ਕੋ ਨਿਦਾ ਦੀ। ਜੋ ਲੜਦੇ ਆ ਵੇਖਿਆ ਸਾਹਿਬਜ਼ਾਦੇ ਨੂੰ, ਸੱਚੇ ਪਾਤਸ਼ਾਹ ਨੇ ਕਿਲੇ ਚੋਂ ਆਵਾਜ਼ ਦਿੱਤੀ, ਕਹਿਣ ਲੱਗੇ, ਸ਼ਾਬਾਸ਼ ਪੁੱਤਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਮਾਰੇ ਆਵਾਜ਼ ਦੇ ਕੇ ਕਹਿੰਦੇ, ਪੁੱਤਰਾ ਬਹੁਤ ਲੜ ਰਿਹਾ ਹੈ, ਕਿਉਂ ਨਾ ਲੜੇਗਾ, ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਤਕੜਾ ਹੋ ਜਾ। ਜਦੋਂ ਬੇਟੇ ਨੇ ਆਵਾਜ਼ ਸੁਣੀ, ਉਹਨਾਂ ਅੱਗੋਂ ਕੀ ਆਖਿਆ? ਉਹਨਾਂ ਆਖਿਆ, ਤਲਵਾਰ ਸੇ ਦਿਲਬੰਦ ਬਜਾਈ, ਗਰਦਨ ਪੈ ਅਦਾਬ ਦਿਲਾਵਰ ਨੇ ਚੁਕਾਈ। ਤਲਵਾਰ ਮੱਥੇ ਨੂੰ ਲਾ ਕੇ ਸਿਰ ਨੀਵਾਂ ਕਰਕੇ ਪਿਤਾ ਜੀ ਵੱਲ ਨਮਸਕਾਰ ਕੀਤੀ ਬਾਬਾ ਅਜੀਤ ਸਿੰਘ ਸਾਹਿਬ ਜੀ। ਇਸ ਵਖਮੇ ਮੇ ਫੌਜ ਸਿਤਮ ਆਰਾ ਉਮੜ ਆਈ। ਜਦੋਂ ਵੇਖਿਆ ਵੀ ਸਾਹਿਬ ਦਾ ਧਿਆਨ ਲੱਗ ਗਿਆ ਇੱਧਰ, ਦੁਸ਼ਮਣ ਧਾ ਕੇ ਪੈ ਗਏ ਸਾਹਿਬਜ਼ਾਦੇ ਵੱਲ ਇਕੱਠੇ ਹੋ ਕੇ। ਕਹਿੰਦੇ ਬਰਛੀ ਕਿਸੇ ਬਦਬਖਤ ਨੇ ਪੀਛੇ ਸੇ ਲਗਾਈ, ਤਿਉਰਾ ਕੇ ਗਿਰੇ ਜੀਨ ਸੇ ਸਰਕਾਰ ਜ਼ਮੀਂ ਪਰ, ਰੂਹ ਖੁਲਦ ਗਈ ਔਰ ਤਨ ਜਾਰ ਜ਼ਮੀਂ ਪਰ। ਸ਼ਹੀਦ ਹੋ ਗਏ। ਰੂਹ ਜਿਹੜੀ ਖੁਲਦ ਅਕਾਲ ਪੁਰਖ ਵੱਲ ਚਲੇ ਗਈ, ਸੱਚਖੰਡ ਨੂੰ ਚਲੇ ਗਈ, ਤੇ ਤਨ ਜਿਹੜਾ ਸੀ ਉਹ ਧਰਤੀ ਤੇ ਡਿੱਗ ਪਿਆ। ਕਹਿੰਦੇ ਨੇ ਬੇਟੇ ਕੀ ਸ਼ਹਾਦਤ ਦੇਖੀ ਜਦ ਪਿਦਰ ਨੇ, ਜਦੋਂ ਪਿਤਾ ਨੇ ਵੇਖਿਆ ਵੱਡਾ ਬੇਟਾ ਸ਼ਹੀਦ ਹੋ ਗਿਆ ਹੈ, ਕਹਿੰਦੇ ਖਾਕ ਉੱਡੀ ਕੀਆ ਦੀਦਾਏ ਤਰਨੇ। ਕਹਿੰਦੇ ਕੀ ਹੋਇਆ? ਗਗਨ ਵਿੱਚ ਹਨੇਰੀ ਆਈ, ਖਾਕ ਉੱਡੀ ਤੇ ਸੂਰਜ ਨੇ ਆ ਕੇ ਮੱਥਾ ਟੇਕਿਆ, ਸੂਰਜ ਨੇ ਨਮਸਕਾਰ ਕੀਤਾ। ਇਸ ਵਕਤ ਸੇ ਕਹਾ ਨਨੇ ਸੇ ਪਿਸਰ ਨੇ, ਛੋਟੇ ਉੜ ਜੁਝਾਰ ਸਿੰਘ ਜੀ ਕਹਿਣ ਲੱਗੇ, ਇਸ ਵਕਤ ਕਹਾ ਨਨੇ ਸੇ ਮਾਸੂਮ ਪਿਸਰ ਨੇ, ਪਿਸਰ ਫਾਰਸੀ ਕਹਿੰਦੇ ਪੁੱਤਰ ਨੇ, ਰੁਖਸਤ ਹਮੇਂ ਦਿਲਾਓ ਪਿਤਾ ਜਾਏਂਗੇ ਹਮ ਮਰਨੇ। ਹੇ ਪਿਤਾ ਜੀ ਮੈਨੂੰ ਰੁਖਸਤ ਦਿਓ, ਮੈਨੂੰ ਵਿਦਾ ਕਰੋ, ਮੈਂ ਲੜਨ ਵਾਸਤੇ ਜਾਣਾ ਚਾਹਣਾ ਵਾਂ, ਕਿਉਂਕਿ ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ, ਸੌਣਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਭਾਤਾ। ਮੈਂ ਆਪਣੇ ਭਰਾ ਨਾਲੋਂ ਵਿਛੜ ਕੇ ਮੈਨੂੰ ਜਿਉਣਾ ਨਹੀਂ ਆਉਂਦਾ, ਮੈਨੂੰ ਖਾਣਾ ਨਹੀਂ ਚੰਗਾ ਲੱਗਦਾ, ਮੈਨੂੰ ਸੌਣਾ ਨਹੀਂ ਚੰਗਾ ਲੱਗਦਾ, ਮੈਨੂੰ ਵੀ ਭੇਜੋ। ਜੋ ਜੁਝਾਰ ਸਿੰਘ ਨੇ ਇਹ ਗੱਲ ਕਹੀ ਤਾਂ ਉੱਥੇ ਵੀ ਕਵੀ ਲਿਖਦਾ, ਕਹਿੰਦੇ ਥੀ ਦੂਸਰੇ ਬੇਟੇ ਕੀ ਬੇਨਤੀ ਸੁਣੀ ਜਿਸ ਜਮ ਦਮ, ਤੇ ਕਹਿੰਦੇ ਨੇ ਉਸ ਵੇਲੇ ਕੀ ਕੀਤਾ? ਪਾ ਕੇ ਬੋਸੇ ਦੀਏ ਪੈਹਮ, ਪਿਆਰ ਦੇ ਨਾਲ ਸਿਰ ਨੂੰ ਪਲੋਸਿਆ। ਮਰਨੇ ਕੇ ਲਈ ਜਾਓ ਜੰਮ ਜੰਮ। ਕਹਿਣ ਲੱਗੇ ਮਰਨ ਵਾਸਤੇ ਜੰਮ ਜੰਮ ਕੇ ਜਾਓ, ਪਾ ਬਾਰ ਬਾਰ ਸ਼ਹੀਦ ਹੋ ਜਿੰਨੇ ਜਨਮ ਲਓ। ਰੂਠੋ ਨਾ ਖੁਦਾਰਾ, ਨਹੀਂ ਰੋਕੇਂਗੇ ਕਭੀ ਹਮ। ਤੁਹਾਨੂੰ ਅਸੀਂ ਰੋਕਦੇ ਨਹੀਂ, ਗੁੱਸੇ ਨਾ ਹੋ, ਨਾਰਾਜ਼ ਨਾ ਹੋ। ਕਹਿੰਦੇ ਹਮਨੇ ਕਹਾ ਥਾ ਬਾਪ ਕੋ ਜਾਂ ਦੀਜੇ ਧਰਮ ਪਰ। ਅਸੀਂ ਆਪਣੇ ਪਿਤਾ ਨੂੰ ਵੀ ਕਿਹਾ ਸੀ ਕਿ ਧਰਮ ਵਾਸਤੇ ਆਪਣਾ ਸੀਸ ਦੇ ਦਿਓ। ਲੋ ਅਬ ਆਪਕੋ ਕਹਤੇ ਹੈ ਜਾਂ ਦੀਜੇ ਧਰਮ ਪਰ। ਜਾਓ, ਤੁਹਾਨੂੰ ਵੀ ਕਹਿੰਦੇ ਆ ਤੁਸੀਂ ਜਾ ਕੇ ਸ਼ਹੀਦੀ ਪ੍ਰਾਪਤ ਕਰ ਲਓ। ਫਿਰ ਮਹਾਰਾਜ ਨੇ ਜੋ ਬਚਨ ਕਹੇ ਉਹ ਵੀ ਲਿਖਦਾ ਹੈ। ਕਹਿੰਦੇ ਮਹਾਰਾਜ ਕਹਿਣ ਲੱਗੇ ਹਮਨੇ ਕਿਸੀ ਯਾਰ ਕੋ ਨਹੀਂ ਰੋਕਾ, ਕਿਸੀ ਵਫਾਦਾਰ ਫਰਜ਼ੰਦ ਕੋ ਨਹੀਂ ਰੋਕਾ, ਆਓ ਦੇਖੀਏ ਸਰਕਾਰ ਕੋ ਹਮਨੇ ਨਹੀਂ ਰੋਕਾ। ਵੱਡੇ ਸਾਹਿਬ ਰੋਕਿਆ ਨਹੀਂ, ਸ਼ਹੀਦ ਹੋ ਗਏ ਆ। ਤੁਮਕੋ ਵੀ ਇਸ ਰਾਹ ਮੈਂ ਕੁਰਬਾਨ ਕਰੇਂਗੇ, ਸਦ ਸ਼ੁਕਰ ਹੈ ਹਮ ਵੀ ਕਰ, ਕਭੀ ਖੰਜਰ ਸੇ ਮਰੇਂਗੇ। ਮਹਾਰਾਜ ਕਹਿੰਦੇ ਤੈਨੂੰ ਇਸੇ ਰਾਹ ਤੇ ਘੱਲਦਾ ਤੇ ਸ਼ੁਕਰ ਕਰੂੰ ਜਿੱਦਣ ਮੈਨੂੰ ਖੰਜਰ ਵੱਜੂ ਮੈਂ ਵੀ ਖੰਜਰ ਵੱਜ ਕੇ ਸ਼ਹੀਦ ਹੋਊਂਗਾ। ਮੈਂ ਨਹੀਂ ਚਾਹੁੰਦਾ ਬੁਖਾਰ ਚੜ੍ਹ ਕੇ ਮਰਾਂ, ਮੈਂ ਵੀ ਸੂਰਮਾ ਹੈ। ਤੇ ਤੁਸੀਂ ਵੇਖਿਆ ਹਜੂਰ ਸਾਹਿਬ ਗੁੱਲ ਖਾਂ ਨੇ ਆ ਕੇ ਜਿਹੜੀ ਕਟਾਰ ਮਾਰੀ ਸੀ, ਸੱਚੇ ਪਾਤਸ਼ਾਹ ਦੂਜੀ ਕਟਾਰ ਮਾਰ ਕੇ ਉਹਨੂੰ ਪਾਰ ਬੁਲਾ ਦਿੱਤਾ ਸੀ। ਗੁਰੂ ਬਾਣੀ ਵਿੱਚ ਕਹਿ ਗਏ ਨੇ, ਜਬ ਆਬ ਕੀ ਔਧ ਨਿਦਾਨ ਬਣੇ ਅਤ ਹੀ ਰਨ ਮੈਂ ਤਬ ਜੂਝ ਮਰੋ। ਜਦੋਂ ਅੰਤ ਦਾ ਸਮਾਂ ਆਵੇ ਉਦੋਂ ਜੂਝ ਕੇ ਸ਼ਹੀਦ ਹੋਵਾਂ, ਲੜ ਕੇ ਸ਼ਹੀਦ ਹੋਵਾਂ। ਮਹਾਰਾਜ ਕਹਿੰਦੇ ਸਦ ਸ਼ੁਕਰ ਹੈ ਹਮ ਵੀ ਕਭੀ ਖੰਜਰ ਸੇ ਮਰੇਂਗੇ। ਅਸੀਂ ਸ਼ੁਕਰ ਕਰਦੇ ਹਾਂ ਅਸੀਂ ਵੀ ਇਸੇ ਤਰ੍ਹਾਂ ਸ਼ਹੀਦੀ ਪਾਵਾਂਗੇ। ਫਿਰ ਕਹਿੰਦੇ ਪਾਲਾ ਹੈ ਤੁਝੇ ਨਾਜ਼ ਸੇ, ਬੜੇ ਲਾਡ ਨਾਲ ਤੈਨੂੰ ਪਾਲਿਆ। ਬੋਲੇ ਗੁਰੂ ਗੋਬਿੰਦ ਸਿੰਘ, ਗੁਰੂ ਬੜੇ ਪਿਆਰ ਨਾਲ ਬੋਲੇ ਕਿ ਤੈਨੂੰ ਬੜੇ ਲਾਡਾਂ ਨਾਲ ਪਾਲਿਆ। ਇਸ ਮਾਸੂਮ ਬਾਸ ਬਾ ਜਾਂ ਬਾਤ ਸੇ ਕਹਿਣੇ ਲੱਗੇ ਗੁਰੂ ਗੋਬਿੰਦ ਸਿੰਘ, ਆਓ ਤਨ ਪਾਕ ਪੇ ਹਥਿਆਰ ਸਜਾ ਦੇ। ਮੈਂ ਕਹਿੰਦੇ ਆ ਤੇਰੇ ਪਵਿੱਤਰ ਸਰੀਰ ਤੇ ਹਥਿਆਰ ਸਜਾ ਦਿਆਂ। ਛੋਟੀ ਸੀ ਕਮਾਨ ਨਹੀਂ ਨੰਨ੍ਹੀ ਸੀ ਤਲਵਾਰ ਸਜਾ ਦਿਆਂ। ਛੋਟੀ ਕਮਾਨ ਤੇ ਛੋਟੀ ਸ੍ਰੀ ਸਾਹਿਬ ਤੇਰੇ ਸਰੀਰ ਤੇ ਸਜਾ ਦਿਆਂ। ਲੋ ਸਿਧਾਰੀ ਤੁਮੇ ਅਲਾ ਕੋ ਸੰਪਾ। ਤਿਆਰ ਬਰ ਤਿਆਰ ਕਰਕੇ ਸ਼ਸਤਰਾਂ ਨਾਲ ਕਹਿੰਦੇ ਜਾਓ ਤੁਹਾਨੂੰ ਖੁਦਾ ਨੂੰ ਸੌਂਪ ਦਿੱਤਾ, ਜਾਓ ਸ਼ਹੀਦੀ ਪਾ ਜਾਓ। ਲੋ ਸਿਧਾਰੀ ਤੁਮੇ ਖੁਦਾ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇ ਖੁਦਾ ਕੋ ਸੌਂਪਾ। ਜਾ ਕੇ ਸ਼ਹੀਦ ਹੋ ਜਾਓ ਜਾਂ ਸ਼ਹੀਦ ਕਰ ਦਿਓ, ਕਿਉਂਕਿ ਸੂਰਮੇ ਵਾਸਤੇ ਇੱਕੋ ਗੱਲ, ਮਰਨਾ ਜਾਂ ਮਾਰ ਦੇਣਾ। ਸੂਰਮੇ ਸਿੱਖਿਆ ਹੀ ਆਪਣੀ ਸੈਨਾ ਨੂੰ ਇਹ ਦਿੰਦੇ ਸੀ, ਮੇਰੇ ਪਰਿਵਾਰ ਦਾ ਕੀ ਬਣੂ, ਮੇਰੇ ਬੱਚਿਆਂ ਦਾ ਕੀ ਬਣੂ, ਉਹਨੂੰ ਸੂਰਮਾ ਨਹੀਂ ਕਹਿੰਦੇ, ਬਸ ਮਰਨਾ ਜਾਂ ਮਾਰ ਦੇਣਾ। ਤੇ ਕਹਿੰਦੇ ਨੇ ਮਰ ਜਾਓ ਜਾਂ ਮਾਰੋ ਤੁਮੇ ਖੁਦਾ ਕੋ ਸੌਂਪਾ। ਫਿਰ ਕਹਿੰਦੇ ਨੇ ਰੱਬ ਕੋ ਨਾ ਭੁਲਾਓ, ਤੁਮੇ ਕਰਤਾਰ ਕੋ ਸੌਂਪਾ, ਖਾਹਿਸ਼ ਹੈ ਹਮ ਤੁਮੇ ਤੇਗ ਚਲਾਤੇ ਹੁਏ ਦੇਖੇ ਤੇ ਆਪਣੀ ਆਂਖ ਸੇ ਬਰਛੀ ਖਾਤੇ ਹੁਏ ਦੇਖੇ। ਤੈਨੂੰ ਤਲਵਾਰ ਚਲਾਉਂਦੀ ਵੇਖਣਾ ਚਾਹੁੰਦੇ ਆ ਤੇ ਬਰਛੀ ਖਾਂਦਿਆਂ ਵੀ ਸਾਹਮਣੇ ਤੈਨੂੰ ਵੇਖਣਾ ਚਾਹੁੰਦੇ ਆ ਕਿ ਤੂੰ ਬਰਛੀ ਖਾ। ਜੰਗ ਨੂੰ ਚਲੇ ਗਏ। ਕਹਿੰਦੇ ਨੇ ਜਦੋਂ ਆਗਿਆ ਲੈ ਕੇ ਜੁਝਾਰ ਚਲੇ ਗਏ ਜੰਗ ਨੂੰ, ਸਭ ਸ਼ੇਰ ਬਘੇਲਾ ਨਜ਼ਰ ਆਉਣੇ ਲੱਗਾ ਬਨ ਮੇ। ਜਿੰਨੇ ਸ਼ੇਰ ਸੀ ਉਹ ਬਘੇਲਿਆਂ ਦੀ ਤਰ੍ਹਾਂ ਨਜ਼ਰ ਆਉਣ ਲੱਗ ਪਏ, ਗਿੱਦੜਾਂ ਦੀ ਤਰ੍ਹਾਂ ਨਜ਼ਰ ਆਉਣ ਲੱਗ ਪਏ। बीस इक्कीस ਕੋ ਜ਼ਖਮੀ ਕੀਆ, बीस इक्कीस ਕੋ ਮਾਰਾ, ਇਸ ਅਕੇਲੇ ਨੇ ਇਕੀਸ ਕੋ ਮਾਰਾ। ਫਿਰ ਕਹਿੰਦੇ ਨੇ ਬਚ ਬਚ ਲੜੋ ਕਲਗੀਆਂ ਵਾਲੇ ਪਿਸਰ ਸੇ, ਇਹ ਨੀਮਾਚਾ ਲਿਆਏ ਹੈ ਪਿਤਾ ਕੀ ਕਮਰ ਸੇ। ਇਹ ਪਿਸਤੌਲ ਲੈ ਕੇ ਆਏ ਆਪਣੇ ਪਿਤਾ ਦੀ ਕਮਰ ਕੱਸੇ ਦੇ ਵਿੱਚੋਂ, ਬਚ ਬਚ ਕੇ ਇਹਨਾਂ ਨਾਲ ਲੜੋ। ਜਦੋਂ ਜਾ ਕੇ ਜੰਗ ਸ਼ੁਰੂ ਕਰ ਦਿੱਤੀ, ਮਹਾਨ ਜੰਗ ਹੋਇਆ, ਤਾਂ ਕਹਿੰਦੇ ਨੇ ਲੜਦਿਆਂ ਲੜਦਿਆਂ ਭਰਾ ਦਾ ਸਰੀਰ ਪਿਆ ਜੰਗ ਵਿੱਚ ਦਿਸ ਪਿਆ। ਮੈਦਾਨ ਮੈਂ ਭਾਈ ਕਾ ਲਾਸ਼ਾ ਨਜ਼ਰ ਆਇਆ, ਘੋੜੇ ਸੇ ਉਹ ਮਾਸੂਮ ਦਿਲਾਵਰ ਉਤਰ ਆਇਆ। ਜਦੋਂ ਭਰਾ ਦਾ ਸਰੀਰ ਪਿਆ ਜੰਗ ਵਿੱਚ ਵੇਖਿਆ ਅਜੀਤ ਸਿੰਘ ਸਾਹਿਬ ਦਾ, ਘੋੜੇ ਤੋਂ ਉਤਰ ਕੇ ਥੱਲੇ ਆ ਗਏ। ਮੈਦਾਨ ਮੈਂ ਲਾਸ਼ਾ ਭਾਈ ਕਾ ਨਜ਼ਰ ਆਇਆ, ਘੋੜੇ ਸੇ ਮਾਸੂਮ ਦਿਲਾਵਰ ਉਤਰ ਆਇਆ। ਸਰ ਗੋਦ ਮੇਂ ਲੇਕਰ ਕਹਾ ਭਾਈ ਸੇ ਬੋਲੋ। ਆਪਣੇ ਭਰਾ ਦਾ ਸਿਰ ਗੋਦ ਵਿੱਚ ਰੱਖ ਲਿਆ ਤੇ ਕਹਿਣ ਲੱਗੇ ਭਰਾ ਜੀ ਕੁਝ ਬੋਲੋ, ਇਸ ਖਾਬੇ ਗਿਰਾ ਮੈਂ ਕਹੀਂ ਤਾਂ ਹੁਸ਼ਿਆਰ ਹੋ ਲੋ। ਇਹ ਸੁਪਨੇ ਦਾ ਜਿਹੜਾ ਸੰਸਾਰ ਹੈ, ਸੁਪਨੇ ਵਤ ਇਹਦੇ ਵਿੱਚ ਹੁਸ਼ਿਆਰ ਹੋਣਾ ਕਰੋ, ਤਿਆਰ ਬਰ ਤਿਆਰ ਹੋਣਾ ਕਰੋ। ਦੇਖੋ ਕੌਣ ਹੈ ਤੇ ਅਸੀਂ ਕੌਣ ਹੈ, ਵੇਖੋ ਸਾਡੇ ਵੱਲ, ਭਾਵ ਤੁਹਾਡੇ ਭਰਾ ਹਾਂ। ਜੇ ਸੋਨੇ ਕੀ ਹੀ ਠਾਨੀ ਹੈ ਮਿਲ ਕੇ ਤੇ ਸੋ ਲੋ, ਜੇ ਸੌਣ ਦੀ ਠਾਨੀ ਹੈ ਤੇ ਮੈਨੂੰ ਵੀ ਨਾਲ ਲੈ ਲਓ, ਆਪਾਂ ਇਕੱਠੇ ਸੌਂਦੇ ਰਹੇ, ਇਕੱਲੇ ਕਿਉਂ ਰਣ ਭੂਮਿਕਾ ਵਿੱਚ ਸੌਂਗੇ। ਇਹ ਪਿਆਰ ਭਰੇ ਬਚਨ ਛੋਟੇ ਸਾਹਿਬਜ਼ਾਦੇ ਨੇ ਵੱਡੇ ਭਰਾ ਨੂੰ ਕਹੇ ਕਰਿਆ, ਭਾਈ ਭਾਈ ਜੀ ਤੁਮੇ ਜਬ ਗੰਜ ਸ਼ਹੀਦਾਂ ਕੀ ਜਮੀ ਹੈ, ਤੁਹਾਨੂੰ ਸ਼ਹੀਦਾਂ ਦੀ ਜ਼ਮੀਨ ਚੰਗੀ ਲੱਗਦੀ ਹੈ ਸੌਣ ਲਈ, ਤੇ ਠਾਨੀ ਹੋਈ ਹਮਨੇ ਬਸੇਰੇ ਕੀ ਯਹੀ। ਅਸੀਂ ਇਹੋ ਠਾਨਿਆ ਕਿ ਇੱਥੇ ਬਸੇਰਾ ਕਰਕੇ ਆਪਣਾ ਸਰੀਰ ਤਿਆਗੀਏ, ਅਸੀਂ ਇੱਥੇ ਹੀ ਸਦਾ ਦੀ ਨੀਂਦ ਸੌ ਜਾਈਏ। ਕਹਿੰਦੇ ਨੇ ਉਸ ਵੇਲੇ ਜਦੋਂ ਭਰਾ ਦੇ ਨਾਲ ਗੱਲਾਂ ਕਰ ਰਹੇ ਸੀ ਤੇ ਕਵੀ ਨੇ ਲਿਖਿਆ ਕਿ ਉਸ ਵੇਲੇ ਖਤੰਗ ਜਿਹੜਾ ਤੀਰ ਸੀ ਉਹ ਆ ਕੇ ਕਲੇਜੇ ਦੇ ਵਿੱਚ ਲੱਗਾ। ਕਹਿੰਦੇ ਬਹਿਰ ਉੱਡੀ ਧਰ ਪਏ ਤੇ ਤਣ ਪਏ, ਸਮੁੰਦਰਾਂ ਵਿੱਚੋਂ ਉਛਾਲੇ ਆ ਗਏ, ਧਰਤੀ ਦੇ ਉੱਪਰ ਬਹੁਤ ਭਾਰੀ ਅੰਧੇਰੀ ਆ ਗਈ। ਤੇ ਕਹਿੰਦੇ ਕੀ ਹੋਇਆ? ਤਿਉਰਾ ਹੋ ਕੇ ਗਿਰੇ ਲਖਤ ਜਿਗਰ ਲਖਤ ਜਿਗਰ ਪਰ। ਲਖਤੇ ਜਿਗਰ ਜਿਹੜਾ ਭਰਾ ਨਾਲ ਗੱਲਾਂ ਕਰ ਰਿਹਾ ਸੀ ਆਪਣੇ ਭਰਾ ਦੇ ਸਰੀਰ ਤੇ ਡਿੱਗ ਪਿਆ। ਜਦੋਂ ਤੀਰ ਵੱਜਾ ਤੇ ਸ਼ਹੀਦੀ ਪ੍ਰਾਪਤ ਕਰ ਲਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਚੀ ਉੱਚੀ ਜੈਕਾਰੇ ਛੱਡੇ ਜਦੋਂ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ ਹੈ, ਕਿਉਂਕਿ ਲੋਕ ਕਹਿੰਦੇ ਸੀ ਲੋਕਾਂ ਦੇ ਪੁੱਤਰ ਮਰਾ ਕੇ ਜੈਕਾਰੇ ਛੱਡਦੇ ਨੇ, ਜਿੱਦਣ ਆਪਣੇ ਮਰਨਗੇ ਪਤਾ ਲੱਗੂਗਾ। ਸਤਿਗੁਰਾਂ ਨੇ ਪੰਜ ਜੈਕਾਰੇ ਛੱਡੇ ਨੇ ਤੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਹੈ। ਸੱਚੇ ਪਾਤਸ਼ਾਹ, ਤੈਨੂੰ ਬਚਨ ਦੇ ਕੇ ਆਇਆ ਸਾਂ ਕਿ ਸੰਸਾਰ ਦੇ ਵਿੱਚ ਮੈਂ ਆਪਣਾ ਪਰਿਵਾਰ ਵਾਰ ਦਿਆਂਗਾ। ਅੱਜ ਮੈਨੂੰ ਖੁਸ਼ੀ ਹੈ, ਮੈਂ ਕਰਜ਼ਾ ਲਾਹ ਕੇ ਮੁਕਤ ਹੋ ਗਿਆ ਹਾਂ।